ਸ਼ਿਰ ਗੁਰੂ ਨੂੰ ਹਨਕ ਸਹਿਬ ਮਹਾਰਾਜ ਸ਼ਬਦ ਗਾਉਂਦੇ ਅੱਧੀ ਰਾਤ ਹੋ ਗਈ ਉਹ ਬੰਦਾ ਸੌਂ ਗਿਆ ਅੱਧੀ ਰਾਤ ਤੱਕ ਉਹਨੂੰ ਨੀਂਦ ਜਦੋਂ ਪਈ ਤਾਂ ਡੇਢ ਪਹਿਰ ਲੰਘਦੇ ਅਧੇਰ ਨਾ ਲੱਗੀ ਅੰਮ੍ਰਿਤ ਵੇਲਾ ਹੋਇਆ ਪਾਦਸ਼ਾਹ ਦੋ ਘੜੀਆਂ ਰਾਤ ਰੈਂਦੇ ਆ ਉੱਠ ਖਲੋਤੇ ਭਾਈ ਮਰਦਾਨੇ ਨੂੰ ਕਿਹਾ ਚੱਲ ਮਰਦਾਨਿਆਂ ਚਲੀਏ ਕਹਿੰਦੇ ਮਹਾਰਾਜ ਮੂੰਹ ਨੇਰੇ ਕਹਿੰਨਗੇ ਹਾਂ ਜਲਥੋਂ ਚਲੀਏ ਭਾਈ ਮਰਦਾਨਾ ਅੱਗੇ ਮਨ ਵਿੱਚ ਕਾਲੇ ਸਿਵਿ ਠਗਾ ਦੀ ਨਗਰੀ ਲੈ ਆ ਫਸਾਇਆ ਸੋ ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਲੈ ਕੇ ਭਾਈ ਮਰਦਾਨੇ ਨੂੰ ਅੰਮ੍ਰਿਤ ਵਲੇ ਨਿਕਲ ਗਏ ਦਿਨ ਚੜਿਆ ਉਹ ਪਿੰਡ ਦੇ ਲੋਕ ਉੱਠੇ ਸਿੱਧੇ ਉਹਦੇ ਘਰ ਵਿੱਚ ਪਤਾ ਕਰੀਏ ਰਾਤ ਵਾਲੇ ਮੁਸਾਫਰ ਮਾਰ ਦਿੱਤੇ ਹੋਣੇ ਆ ਪੈਸਾ ਧਨ ਰਤਨ ਲੁੱਟ ਲਿਆ ਹੋਣਾ ਜਦੋਂ ਉਹਦੇ ਘਰ ਆਏ ਉਹਦਾ ਚਿਹਰਾ ਉਤਰਿਆ ਹੋਇਆ ਹੱਥ ਜੋੜ ਕੇ ਪਿੰਡ ਦੇ ਸਾਹਮਣੇ ਖਲੋ ਗਿਆ ਕਹਿੰਦਾ ਜੀ ਉਹ ਬੰਦੇ ਰਾਤ ਨਿਕਲ ਗਏ ਮੇਰੇ ਕੋਲੋਂ ਮਾਰੇ ਨਹੀਂ ਗਏ ਲੁੱਟੇ ਨਹੀਂ ਗਏ ਉਹ ਕਹਿੰਦੇ ਤੂੰ ਝੂਠ ਬੋਲਨੇ ਤੂੰ ਝੂਠ ਬੋਲਦਾ ਤੂੰ ਰਾਤ ਹੀ ਉਹਨਾਂ ਨੂੰ ਵੱਢ ਕੇ ਕਿਤੇ ਸੁੱਟ ਦਿੱਤਾ ਹੋਣਾ ਤੁਹਾਨੂੰ ਲੁੱਟ ਲਿਆ ਹੋਣਾ ਪੈਸਾ ਵੰਡਣ ਦੀ ਖਾਤਰ ਕਹਿੰਦਾ ਨਹੀਂ ਉਹਨੇ ਆਪਣੇ ਪੀਰ ਦੀ ਕਸਮ ਖਾਧੀ ਮੇਤੋਂ ਉਹ ਬੰਦੇ ਮਾਰੇ ਨਹੀਂ ਗਏ ਕਿਤੇ ਚਲੇ ਗਏ ਨੇ ਅਜੇ ਪਿੰਡ ਇਕੱਠਾ ਹੋ ਕੇ ਉਹਨੂੰ ਪੁੱਛ ਰਿਹਾ ਹੈ ਉਹ ਮਾਫੀਆਂ ਮੰਗ ਰਿਹਾ ਹੈ ਇੰਨੇ ਨੂੰ ਇੱਕ ਬੰਦੇ ਨੇ ਆ ਕੇ ਰੌਲਾ ਪਾਇਆ ਉਹ ਰਾਤ ਵਾਲੇ ਮੁਸਾਫਰ ਪਿੰਡੋਂ ਬਾਹਰ ਬੈਠੇ ਨੇ ਠੰਗਾ ਦੀ ਨਗਰੀ ਤੋਂ ਬਾਹਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਹਿ ਗਏ ਉੱਥੇ ਪਾਤਸ਼ਾਹ ਸ਼ਬਦ ਪੜ੍ਹ ਰਹੇ ਨੇ ਨਾ ਦੇਵ ਧਾਨਵਾ ਨਰਾ ਨ ਸਿਧ ਸਦ ਕਾ ਤਰਾ ਅਸਤ ਇਕ ਦਿਗਰ ਕੋਈ ਇਕ ਤੋਈ ਇਕ ਤੋਈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸ਼ਬਦ ਗਾ ਰਹੇ ਨੇ ਆ ਕੇ ਬਹਿ ਗਏ ਪਿੰਡ ਵਾਲੇ ਦੱਤਰ ਹੱਥ ਵਿੱਚ ਆ ਕੇ ਔਖੇ ਬੋਲੇ ਕਹਿੰਦੇ ਰਾਤ ਤੁਸੀਂ ਬਚ ਕੇ ਨਿਕਲ ਆਏ ਤੁਹਾਨੂੰ ਪਤਾ ਹੈ ਸਾਡਾ ਪਿੰਡ ਠਗਾਂ ਦਾ ਅਸੀਂ ਅੱਜ ਤੱਕ ਕੋਈ ਬੰਦਾ ਸੁੱਕਾ ਨਹੀਂ ਜਾਣ ਦਿੱਤਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਹੱਸ ਪਏ ਕਹਿੰਦੇ ਸਾਨੂੰ ਪਤਾ ਹੈ ਤੁਸੀਂ ਕਤਲ ਕਰਕੇ ਲੁੱਟ ਲੈਂਦੇ ਹੋ ਸਾਨੂੰ ਪਤਾ ਹੈ ਤੁਸੀਂ ਸਾਰਾ ਪਿੰਡ ਠਗਾਂ ਦਾ ਠੱਗ ਪਿੰਡ ਹੈ ਸਾਨੂੰ ਪਤਾ ਹੈ ਤੁਸੀਂ ਸਾਨੂੰ ਬੇਹੋਸ਼ ਕਰਕੇ ਰਾਤ ਵੜਨਾ ਸੀ ਇਹਦੇ ਘਰੋਂ ਪੁੱਛੋ ਭੋਜਨ ਅਸੀਂ ਛਕਿਆ ਨਹੀਂ ਅੱਧੀ ਰਾਤ ਤੱਕ ਇਹ ਜਾਗਦਾ ਰਿਹਾ ਸਾਨੂੰ ਵਢਣ ਲਈ ਉਹ ਜਦੋਂ ਪਾਤਸ਼ਾਹ ਨੇ ਸਚਾਈ ਦੱਸੀ ਉਹਨਾਂ ਦੇ ਚਿਹਰੇ ਉੱਤਰ ਗਏ ਕਹਿੰਦੇ ਜੇ ਤੁਹਾਨੂੰ ਪਤਾ ਹੈ ਇਹ ਸਾਡਾ ਪਿੰਡ ਕਤਲ ਕਰਨ ਵਾਲਿਆਂ ਦਾ ਹੈ ਸਾਡਾ ਠਗਾ ਦਾ ਪਿੰਡ ਫਿਰ ਤੁਸੀਂ ਇੱਥੇ ਕਿਉਂ ਰਹਿ ਗਏ ਤੁਸੀਂ ਤਾਂ ਮੂੰਹ ਨੇਰੇ ਨਿਕਲੇ ਸੀ ਨਿਕਲ ਜਾਂਦੇ ਥੋਂ ਬਚ ਕੇ ਇੱਥੇ ਕਿਉਂ ਵਹਿ ਗਏ ਪਾਤਸ਼ਾਹ ਕਹਿੰਦੇ ਭਾਈ ਤੁਹਾਡੀ ਰੀਝ ਕਿਤੇ ਮਨਚ ਨਾ ਰਹਿ ਜਾਏ ਤੁਸੀਂ ਸਾਨੂੰ ਵਢਣਾ ਚਾਹੁੰਦੇ ਹੋ ਵਢ ਲਓ ਤੁਸੀਂ ਲੁੱਟਣਾ ਚਾਹੁੰਦੇ ਹੋ ਲੁੱਟ ਲਓ ਇਹ ਤਾਂ ਵਿਖਾਂਗੇ ਤੁਸੀਂ ਸਾਨੂੰ ਲੁੱਟਦੇ ਹੋ ਕਿ ਅਸੀਂ ਤੁਹਾਨੂੰ ਲੁੱਟਨੇ। ਉਹ ਬੜੇ ਗੁੱਸੇ ਵਿੱਚ ਆਪੋ ਆਪਣੇ ਦਾਤਰ ਤਿੱਖੇ ਕਰਨ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਭਾਈ ਵੱਢ ਲਿਓ ਬਿਸ਼ੱਕ। ਪਰ ਵੱਢ ਕੇ ਸਾਡੇ ਸਰੀਰ ਦੀ ਨਰਾਦਰੀ ਨਹੀਂ ਹੋਣੀ ਚਾਹੀਦੀ। ਸਸਕਾਰ ਕਰਨਾ ਹੈ। ਉਹ ਕਹਿੰਦੇ ਕਰ ਦਾਂਗੇ। ਪਾਤਸ਼ਾਹ ਕਹਿੰਦੇ ਪਹਿਲਾਂ ਲੱਕੜਾਂ ਇਕੱਠੀਆਂ ਕਰ ਲਓ। ਉਹ ਬੜੇ ਹੈਰਾਨ ਹੋਏ ਅੱਜ ਤੱਕ ਤਾਂ ਬੰਦਾ ਕਤਲ ਦਾ ਨਾਂ ਸੁਣ ਕੇ ਡਰ ਜਾਂਦਾ ਹੈ ਅਸੀਂ ਬਹੁਤ ਬੰਦੇ ਮਾਰ ਕੇ ਲੁੱਟੇ ਨੇ ਇਹਨਾਂ ਦੇ ਚਿਹਰਾ ਦਗਦਾ ਕਰ ਰਿਹਾ ਨਾ ਕੋਈ ਉਦਾਸੀ ਨਾ ਕੋਈ ਖੌਫ ਨਾ ਕੋਈ ਪਹਿ ਬੇਫਿਕਰ ਹੋ ਕੇ ਕਹਿ ਰਹੇ ਨੇ ਵਟ ਲਿਓ ਕਹਿੰਦੇ ਲੱਕੜਾਂ ਇਕੱਠੀਆਂ ਕਰੋ ਭਾਈ ਮਰਦਾਨੇ ਕਹਾਂ ਮਹਾਰਾਜ ਇਹ ਕੀ ਕਰ ਰਹੇ ਹੋ ਕਹਿੰਦੇ ਮਰਦਾਨੇ ਤੋਂ ਬੈਠਾ ਹੈ ਇਹਨਾਂ ਦੇ ਨਾਲ ਲੱਕੜਾਂ ਇਕੱਠੀਆਂ ਕਰੋ ਉਹ ਸਭ ਹੈਰਾਨ ਹੋ ਗਏ ਆਲੇ-ਦੋਲੇੋਂ ਸੁੱਕੀਆਂ ਲੱਕੜਾਂ ਇਕੱਠੀਆਂ ਕਰਨ ਲੱਗ ਪਏ ਭਾਈ ਮਰਦਾਨਾ ਜੀ ਵੀ ਨਾਲ ਲੱਗ ਗਏ ਨਾਲੇ ਭਾਈ ਮਰਦਾਨਾ ਕਹਿੰਦਾ ਮਹਾਰਾਜ ਇਹ ਕੀ ਕਰਨ ਲੱਗੇ ਹੋ ਕਹਿੰਦੇ ਕੋਈ ਗੱਲ ਨਹੀਂ ਮਰਦਾਨਿਆਂ ਲੱਕੜਾਂ ਦਾ ਢੇਰ ਇਕੱਠਾ ਕਰ ਰਹੇ ਸਨ ਔਰ ਪਾਦਸ਼ਾਹ ਨੇ ਕਿਹਾ ਭਾਈ ਲੱਕੜਾਂ ਤਾਂ ਇਕੱਠੀਆਂ ਕਰ ਲੋਂਗੇ ਅੱਗ ਕਿੱਥੋਂ ਲਿਆਉਂਗੇ ਸਾਨੂੰ ਸੰਸਕਾਰ ਕਰ ਲੈ ਅੱਗ ਵੀ ਤਾਂ ਚਾਹੀਦੀ ਹੈ ਕਹਿੰਦੇ ਜੀ ਕੋਈ ਨਹੀਂ ਅੱਗ ਵੀ ਦੇਖ ਲੈਣੇ ਆ ਪਾਦਸ਼ਾਹ ਨੇ ਦੂਰ ਦੇਖਿਆ ਤਥੜੋਂ ਪਿੰਡ ਤੋਂ ਦੂਰ ਜੰਗਲ ਦੇ ਨਾਲ ਐ ਧੂਆਂ ਨਿਕਲ ਰਿਹਾ ਦੂਰੋਂ ਧੂਆਂ ਖਾਲੀ ਜਗਾ ਹੋਵੇ ਧੂਮ ਨਜ਼ਰ ਆਉਂਦੀ ਹੈ ਜਦੋਂ ਧੂ ਨਜ਼ਰ ਪਈ ਬਾਦਸ਼ਾਹ ਕਹਿੰਦੇ ਉਹ ਧੂਆਂ ਨਿਕਲਦਾ ਇਹਦਾ ਮਤਲਬ ਉੱਥੇ ਅੱਗ ਵੱਲਦੀ ਹੈ ਜਾਓ ਕੋਈ ਉੱਥੋਂ ਅੱਗ ਲੈ ਕੇ ਆਓ ਦੋ ਚਾਰ ਜਣੇ ਅੱਗ ਲੈਣ ਚਲੇ ਗਏ ਪੰਜ 10 ਜਣੇ ਉੱਥੇ ਖਲੋ ਗਏ ਬਾਕੀ ਨਾਲ ਲੱਕੜਾਂ ਇਕੱਠੀਆਂ ਕਰਨ ਜਿਹੜੇ ਦੋ ਚਾਰ ਜਣੇ ਅੱਗ ਲੈਣ ਗਏ ਨਾ ਜਦੋਂ ਪਹੁੰਚੇ ਧੂ ਪਤਾ ਕਿੱਥੋਂ ਨਿਕਲਦਾ ਕਿਸੇ ਦਾ ਸਿਵਾ ਵੱਲਦਾ ਕਿਸੇ ਦੇ ਸਰੀਰ ਦਾ ਸੰਸਕਾਰ ਹੋਇਆ ਲੱਕੜਾਂ ਚਖਾ ਵੱਲ ਰਹੀ ਹੈ ਉਹ ਧੂਆ ਨਿਕਲਿਆ ਸੀ ਉੱਥੋਂ ਜਦੋਂ ਵੱਲਦੀ ਲੱਕੜ ਲੈਣ ਲੱਗੇ ਹੈਰਾਨੀ ਦੀ ਹੱਦ ਨਾ ਰਹੀ ਉਹ ਜਿਹੜੇ ਜੀਵ ਨੂੰ ਸਾੜ ਕੇ ਘਰ ਵਾਲੇ ਲੱਕੜਾਂ ਚਖਾ ਚ ਰੱਖ ਕੇ ਅੱਗ ਲਾ ਕੇ ਚਲੇ ਗਏ ਉਹਦੇ ਆਲੇ ਦੋਲੇ ਬੰਦੇ ਘਮ ਰਹੇ ਨੇ ਦੂਤ ਉਹ ਆਪਸ ਵਿੱਚ ਜਮ ਗਣ ਗੱਲਾਂ ਕਰਦੇ ਇਹਦੀ ਜਿੰਦ ਨੂੰ ਲੈ ਕੇ ਜਾਣੇ ਇੰਨੇ ਨੂੰ ਦੂਜੇ ਪਾਸੇ ਚਾਰ ਹੋਰ ਖੜੇ ਨੇ ਉਹ ਜਮ ਗਣ ਨਹੀਂ ਉਹ ਰਾਮਗੰਨ ਨੇ ਰੱਬ ਦੇ ਕੱਲੇ ਹੋਏ ਨੇ ਉਹ ਕਹਿੰਦੇ ਨਹੀਂ ਵੀ ਤੁਸੀਂ ਨਹੀਂ ਲਿਜਾ ਸਕਦੇ ਉਹ ਕਹਿੰਦੇ ਅਸੀਂ ਲੈ ਕੇ ਜਾਣੇ ਸਾਡੀ ਸਰਕਾਰ ਹੈ ਸਾਡਾ ਹੁਕਮ ਹੈ ਧਰਮ ਰਾਏ ਨੂੰ ਹੁਕਮ ਹੈ ਵੈ ਸੱਚਾ ਧਰਮ ਵਿਚਾਰ ਦੂਜੇ ਪਾਹੇ ਦੁਸ਼ਟ ਆਤਮਾ ਉਹ ਤੇਰੀ ਸਰਕਾਰ ਇਹ ਦੁਸ਼ਟ ਆਤਮਾ ਹੈ ਅਸੀਂ ਲੈ ਕੇ ਜਾਣੀ ਹੈ ਰਾਮਗੰਨ ਦੂਤਗੰਨ ਨਾਲ ਲੜਦੇ ਨੇ ਅਹੇ ਅਸੀਂ ਲੈ ਕੇ ਜਾਣੇ ਉਹ ਹੁਣ ਜਿਹੜੇ ਲੱਕੜਾਂ ਦੀ ਅੱਗ ਲੈਣ ਗਏ ਉਹਨਾਂ ਨੂੰ ਸਭ ਕੁਝ ਵਿਖ ਰਿਹਾ ਹੈ ਉਹਨਾਂ ਪੁੱਛ ਲਿਆ ਕਹਿੰਦੇ ਵੀ ਤੁਸੀਂ ਆਪਸ ਵਿੱਚ ਕਿਉਂ ਲੜ ਰਹੇ ਹੋ ਉਹ ਜਿਹੜੇ ਜੰਮਦੂਤੋਂ ਕਹਿੰਦੇ ਹੈ ਦੁਸ਼ਟ ਆਤਮਾ ਦੁਸ਼ਟ ਆਤਮਾ ਤੇ ਸਾਡਾ ਹੁਕਮ ਚੱਲਣਾ ਇਹਨੇ ਲੇਖਾ ਦੇਣਾ ਹੈ ਇਹਦੀ ਜਿੰਦ ਅਸੀਂ ਲੈ ਕੇ ਜਾਣੀ ਹੈ ਤੇ ਰਾਮਗਣ ਕਹਿੰਦੇ ਨੇ ਨਹੀਂ ਵੀ ਤੁਹਾਡਾ ਹੁਣ ਇੱਥੇ ਕੋਈ ਸਾਹਬ ਨਹੀਂ ਇਹ ਬੰਦਾ ਮੁਕਤ ਹੋ ਗਿਆ ਉਹਨੇ ਕਿਹਾ ਇਹਨੇ ਮਰਨ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ ਮੁਕਤ ਕਿਵੇਂ ਹੋ ਗਿਆ ਇਸ ਰੂਹ ਨੇ ਮਰਨ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ ਜਿਖਾ ਇਹ ਸਾੜ ਦਿੱਤਾ ਹੈ ਇਹ ਮੁਕਤ ਕਿਵੇਂ ਹੋ ਗਿਆ ਤੇ ਕਹਿੰਦੇ ਜਿਹੜੇ ਰਾਮ ਗਣ ਧਰਮ ਰਾਜ ਨੇ ਇਕੱਲੇ ਉਹਨਾਂ ਪਤਾ ਕੀ ਕਿਹਾ ਕਹਿੰਦੇ ਹੈ ਤਾਂ ਇਹਨੇ ਕੋਈ ਚੰਗਾ ਕਰਮ ਨਹੀਂ ਕੀਤਾ ਬੰਦਗੀ ਨਹੀਂ ਕੀਤੀ ਨਾਮ ਨਹੀਂ ਜਪਿਆ ਹੈ ਇਹ ਟੋਡੀ ਸਰਕਾਰ ਸੀ ਟੋਡਾ ਹੁਕਮ ਸੀ ਜਮਦੂਤਾਂ ਵਸਣਾ ਸੀ ਪਰ ਇਹਦੀ ਬਲਦੀ ਹੋਈ ਚਿਖਾ ਦੇ ਧੂ ਵੱਲ ਅਨੰਕਾਰੀ ਨਾਨਕ ਨੇ ਨਜ਼ਰ ਪਾ ਦਿੱਤੀ ਐ ਜਿੱਥੇ ਗੁਰੂ ਨਾਨਕ ਦੀ ਨਜ਼ਰ ਪੈ ਜਾਏ ਉਹ ਸ਼ਮਸ਼ਾਨਾਂ ਤੋਂ ਵੀ ਮੁਕਤ ਕਰਦੇ ਇਹਦੇ ਉੱਤੇ ਇਹਦੀ ਧੂ ਉੱਤੇ ਗੁਰੂ ਨਾਨਕ ਸਾਹਿਬ ਦੀ ਨਜ਼ਰ ਪੈ ਗਈ ਇਹਦੀ ਬਲਦੀ ਚਿਖਾ ਦੀ ਧੂ ਵੱਲ ਮੇਰੇ ਗੁਰੂ ਨਾਨਕ ਨੇ ਵੇਖ ਲਿਆ ਗੁਰੂ ਨਾਨਕ ਨੰਕਾਰ ਨੇ ਉਹਨਾਂ ਦੀ ਨਜ਼ਰ ਪਈ ਇਹ ਜਨਮ ਮਰਨ ਤੋਂ ਮੁਕਤ ਐ ਤਾਂ ਡ ਹੁਕਮ ਨਹੀਂ ਚੱਲੇਗਾ ਜਦੋਂ ਆਹ ਗੱਲ ਉਹਨਾਂ ਸੁਣੀ ਉਹਨਾਂ ਕਹ ਗੁਰੂ ਨਾਨਕ ਕਾਉ ਨੇ ਕਹਿੰਦੇ ਜਿਨੇ ਤੁਹਾਨੂੰ ਤੁਮ ਵੱਲ ਇਸ਼ਾਰਾ ਕਰਕੇ ਕਿਹਾ ਉਹ ਤੁਹਾ ਵਗਦਾ ਜਿਹੜੇ ਕਤਲ ਕਰਨ ਆਏ ਸੀ ਹਥਿਆਰ ਹੱਥੋਂ ਛੁੱਟ ਗਏ ਉਹਦਾ ਵਰਗੀ ਹੋਏ ਵਾਪਸ ਆਏ ਆਉਂਦਿਆਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਝੁਕ ਗਏ ਪਾਤਸ਼ਾਹ ਮਾਫ ਕਰਦੇ ਹੋ ਜੇ ਕਿਸੇ ਦੀ ਬਲਦੀ ਚਖਾ ਦੇ ਤੁਮ ਵੱਲ ਵੀ ਤੁਹਾਡੀ ਨਜ਼ਰ ਪਈ ਉਹਦਾ ਲਿਖਾ ਮੁੱਕ ਗਿਆ ਪਾਤਸ਼ਾਹ ਤੁਸੀਂ ਤਾਂ ਸਾਡੇ ਸਾਹਮਣੇ ਬੈਠੇ ਹੋ ਮਹਾਰਾਜ ਅਸੀਂ ਪਾਪੀ ਰਹਿ ਜਾਾਂਗੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨੰਕਾਰ ਦੀ ਬਾਣੀ ਸੁਣਾਈ ਪਾਤਸ਼ਾਹ ਨੇ ਕੋਲ ਬਹਿ ਕੇ ਕਿਹਾ ਚੋਰ ਕੀ ਹਮ ਪਰ ਐ ਨਾ ਕੋਏ ਚੋਰ ਕੀ ਆ ਚੰਗਾ ਕਿਉਂ ਹੋਏ ਸੁਣ ਮਨ ਅੰਦੇ ਕੁੱਤੇ ਕੁੜਿਆਰ ਬਿਨ ਬੋਲੇ ਬੁੱਝੇ ਸਚਿਆਰ ਇੱਥੇ ਕਰੋੜਾਂ ਕੀਤੇ ਪਾਪ ਬਖਸ਼ੇ ਜਾਂਦੇ ਨੇ ਪਰ ਜੇ ਕੋਈ ਰੱਬ ਕੋਲੋਂ ਮਾਫੀ ਮੰਗ ਲਏ ਉਹ ਪੂਰਾ ਠਗਾ ਦਾ ਪਿੰਡ ਪਾਤਸ਼ਾਹ ਨੇ ਸਾਧ ਬਣਾ ਦਿੱਤਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਤੁਮ ਨੇ ਨਿਸ਼ਚਿਤ ਕੀਤਾ ਪੀਰ ਜਿਹੜਾ ਵੰਡਣ ਵਾਲਾ ਸੀ ਔਰ ਰਸਤਾ ਉਹਨਾਂ ਦੀਆਂ ਸਰਪੰਚ ਬਣੇ ਉਹਨੂੰ ਪਾਤਸ਼ਾਹ ਨੇ ਕਿਹਾ ਤੂੰ ਸਭ ਦਾ ਸੰਝਾ ਹੋ ਕੇ ਨਾਮ ਜਪਾ ਤੇਰਾ ਵੀ ਜਨਮ